ਲੈ ਵੀ ਵੀਰੋ, ਬਾਰਿਸ਼ ਦਾ ਸਮਾਂ ਤੇ ਆਪਣੇ ਨਾ ਅਮਰੂਦ ਦੇ ਬੂਟੇ ਤੇ ਬੱਚੇ ਦਿੱਤੇ ਹੋਏ ਸੀ ਚਿੜੀ ਨੇ। ਛੋਟੀ ਜਿਹੀ ਚਿੜੀ ਆ ਨਿੱਕੀ ਜਿਹੀ, ਤੇ ਚਾਰ ਆਂਡੇ ਦਿੱਤੇ ਹੋਏ ਸੀ, ਤਾਂ ਦੋ ਕੁ ਦਿਨ ਹੋਏ ਬੱਚੇ ਕੱਢਿਆਂ ਨੂੰ। ਤੇ ਇਹਦੇ ਮਨ ਚ ਆ ਗਈ, ਕਹਿੰਦੀ, "ਡੈਡੀ, ਬਾਰਿਸ਼ ਪੈ ਰਹੀ ਆ, ਕਿਵੇਂ ਕਰਾਂ ਮੈਂ?" ਤੇ ਹੁਣ ਉਹ ਬੱਚਿਆਂ ਨੂੰ ਨਾ ਢੱਕ ਕੇ ਆਈ ਆ ਵਿਚਾਰਿਆਂ ਨੂੰ। ਆ ਮੇਰਾ ਵੀਰ ਆ ਗਿਆ ਗੁਆਂਢੀ ਜਗਸੀਰ, ਤੇ ਇਹਨੂੰ ਫਿਕਰ ਪੈ ਗਿਆ ਵੀ ਕਿਵੇਂ ਕਰੀਏ ਵੀ ਬੱਚੇ ਮਰ ਨਾ ਜਾਣ। ਕਿਉਂ ਸੀ ਰੇ?
ਨਹੀਂ ਨਹੀਂ, ਵੈਸੇ ਤਾਂ ਤਕਰੀਬਨ ਹੁਣ ਕੁਦਰਤੀ ਆ, ਕੁਦਰਤੀ ਲੰਘ ਰਹੇ ਨਹੀਂ ਕਿ ਆਪਾਂ ਪਾਉਣ ਥਾਂ ਹੀ ਨਹੀਂ।
ਨਹੀਂ, ਉਹ ਲੱਕੜ ਦੇ ਆਪਾਂ ਨੂੰ
ਉਹ ਵਧੀਆ, ਇੱਥੇ ਲਾ ਦੇ।
ਆਪਣੇ ਆਪ ਹੀ ਆਲ੍ਹਣੇ ਪਾਉਣ ਉਹ।
ਆਪ ਦੀ ਆਪ ਤਾਂ ਹੁਣ ਪੈਂਦੇ ਨਹੀਂ, ਨਾ ਜਾਨਵਰ ਪਾਉਂਦਾ। ਹੁਣ ਤਾਂ ਆਲ੍ਹਣੇ ਜਿਹੜੇ ਪਏ ਉੱਥੇ ਹੀ ਬਹਿੰਦੇ ਜਾ ਕੇ।
ਹਾਂ, ਇਹ ਲਈ ਹੁਣ ਚੇਤੇ ਆਇਆ ਅੱਜ ਮੈਨੂੰ ਵੀ ਉਹ ਲੱਕੜ ਦੇ ਆ ਨਾ ਜਿਹੜੇ ਬਣੇ ਹੋਏ ਘਰ, ਉਹ ਆਪਾਂ ਇੱਥੇ ਲਿਆ ਕੇ ਟੰਗ ਦਈਏ। ਤੇ ਕਮੈਂਟਾਂ 'ਚ ਦੱਸਿਓ ਜ਼ਰੂਰ। ਮੇਰਾ ਅੱਜ ਮਨ ਚ ਆਈ, ਮੈਂ ਕਿਹਾ ਜੇ ਉਹ ਬਣੇ ਹੁੰਦੇ ਤਾਂ ਫਿਰ ਮੀਂਹ ਤੋਂ ਬਚਤ ਹੋ ਜਾਂਦੀ, ਬੱਚਿਆਂ ਦੀ ਬਚਤ ਹੋ ਜਾਂਦੀ ਕਿ ਨਹੀਂ?
ਸਭ ਤੋਂ ਜ਼ਿਆਦਾ ਨਾ ਜੇ ਕਿੱਕਰ ਦੇ ਨਾਲ ਵਧੀਆ ਪੈ ਜਾਂਦਾ ਸੀ।
ਹਾਂ, ਇਸ ਲਈ ਵੀਰੋ ਦਰਖਤ ਜ਼ਰੂਰ ਲਾਓ ਯਾਰ। ਆਹ ਦੇਖੋ, ਘਰੇ ਬੂਟੇ ਲਾਏ ਹੋਏ ਆਪਣੇ, ਤੇ ਕਿਸੇ ਨੇ ਉਹ ਚੀਕੂ ਤੇ ਪਾਇਆ ਹੋਇਆ ਆਲ੍ਹਣਾ, ਕੋਈ ਆਹ ਤੇ ਪਾਈ ਬੈਠੇ ਆ ਜਾਮਨ ਤੇ ਕਈ।
ਇੱਕ ਤਾਂ ਇੱਥੇ ਆਹ ਲਾਇਆ ਸੀ।
ਹਾਂ।
ਦੋ ਇੱਧਰ ਆ ਜੀ, ਇੱਕ ਵਿੱਚ ਟੰਗ।
ਤੇ ਇਸ ਲਈ ਬਹੁਤ ਜ਼ਿਆਦਾ ਜ਼ਰੂਰੀ ਆ। ਅਸੀਂ ਪੰਛੀਆਂ ਦਾ ਖਿਆਲ ਵੀ ਛੱਡ ਗਏ, ਸਾਡਾ ਧਿਆਨ ਹੀ ਨਹੀਂ ਪੰਛੀਆਂ ਨੂੰ, ਤੇ ਖਿਆਲ ਜ਼ਰੂਰ ਕਰਨਾ ਚਾਹੀਦਾ ਸਾਨੂੰ। ਧੰਨਵਾਦ।